ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ। ਕਈ ਥਾਵਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਕਈ ਥਾਵਾਂ ਦੇ ਉੱਤੇ ਸਾਰਾ ਕੁਝ ਸ਼ਾਂਤਮਈ ਤਰੀਕੇ ਦੇ ਨਾਲ ਨੇਪਰੇ ਚੜਿਆ। ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਗੁਰਦਾਸਪੁਰ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚ ਕਿਸਾਨ ਪਹੁੰਚੇ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਜੋ ਰਾਜਨੀਤਿਕ ਪਾਰਟੀਆਂ ਹੁਣ ਪਾਣੀ ਦੇ ਮੁੱਦੇ ਨੂੰ ਲੈ ਕੇ ਸਿਆਸਤ ਕਰ ਰਹੀਆਂ ਨੇ, ਬੀਬੀਐਮਬੀ ਵਾਲੇ ਮੁੱਦੇ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਸਿਆਸਤ ਕਰ ਰਹੀਆਂ ਨੇ। ਕਹਿੰਦੇ ਹਰਿਆਣਾ ਜਿੰਨਾ ਪਾਣੀ ਚਾਹੀਦਾ ਸੀ ਓਨੇ ਪਾਣੀ ਦੇ ਨਾਲ ਸੰਤੁਸ਼ਟ ਆ, ਪਰ ਇਹ ਸਿਰਫ ਤੇ ਸਿਰਫ ਸਿਆਸੀ ਸਟੰਟ ਖੇਡਿਆ ਜਾ ਰਿਹਾ। ਤੇ ਹੋਰ ਕੀ ਕੁਝ ਕਹਿ ਰਹੇ ਨੇ ਕਿਸਾਨ ਆਗੂ ਸੁਖਦੇਵ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਡੀਸੀ ਸਾਹਿਬਾਂ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਉਹਨਾਂ ਨੂੰ ਕਿਹੋ ਜਿਹਾ ਭਰੋਸਾ।
ਬਾਰਿਸ਼ ਹੋਣ ਦੇ ਨਾਲ ਕਹਿ ਲਓ ਵੀ ਵੱਡੇ ਏਰੀਏ ਦੇ ਵਿੱਚ ਗੜੇਮਾਰੀ ਹੋਈ। ਉਸ ਗੜੇਮਾਰੀ ਨੇ ਕਣਕ, ਚਾਰਾ, ਸਬਜ਼ੀਆਂ ਆਦਿ ਦੀਆਂ ਫਸਲਾਂ ਦਾ ਬਹੁਤ ਨੁਕਸਾਨ ਕੀਤਾ। ਫਿਰ ਉਸ ਤੋਂ ਬਾਅਦ ਪੱਕੀ ਹੋਈ ਕਣਕ ਦੀ ਫਸਲ ਸੀ, ਜਦੋਂ ਹਜ਼ਾਰਾਂ ਏਕੜ ਅੱਗ ਲੱਗਣ ਦੇ ਨਾਲ ਕਣਕ ਦੀ ਫਸਲ ਸੜ ਗਈ। ਕੁਛ ਏਰੀਏ ਦੇ ਵਿੱਚ ਕਰਨਾਲ ਬੰਟ ਨਾਂ ਦੀ ਇੱਕ ਬਿਮਾਰੀ ਹੈ, ਉਹਨੇ ਕਣਕ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਾਇਆ। ਸੋ ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਸ਼ਾਮਲ ਜਥੇਬੰਦੀਆਂ ਅਤੇ ਕੇਐਮਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਪਹੁੰਚੀਆਂ ਸੀ। ਇਹ ਪੂਰਾ ਸਾਡਾ ਡਿਪਟੀ ਕਮਿਸ਼ਨਰਾਂ ਪੰਜਾਬ ਤੇ ਹਰਿਆਣਾ, ਰਾਜਸਥਾਨ ਦੇ ਡਿਪਟੀ ਕਮਿਸ਼ਨਰ ਨੂੰ ਅੱਜ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀ ਕਿ ਇਹ ਖਰਾਬ ਹੋਈ ਫਸਲ ਦਾ ਸੌ ਫੀਸਦੀ ਨੁਕਸਾਨ ਦੀ ਪੂਰਤੀ ਕੀਤੀ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਖੇਤੀ ਘਾਟੇ ਦਾ ਧੰਦਾ ਹੋਣ ਕਾਰਨ ਆਰਥਿਕ ਮੰਦਹਾਲੀ ਭੋਗ ਰਹੇ ਆ, ਕਰਜ਼ੇ ਦੇ ਬੋਝ ਹੇਠ ਦੱਬੇ ਪਏ ਆ। ਸੋ ਇਹਨਾਂ ਦੀ ਜੋ ਨੁਕਸਾਨ ਦੀ ਸੌ ਫੀਸਦ ਦੀ ਭਰਪਾਈ ਬਹੁਤ ਜ਼ਰੂਰੀ ਹੈ। ਦੇਖੋ, ਹਰਿਆਣੇ ਨੂੰ ਪਾਣੀ ਨਾ ਦੇਣ ਦੀ ਗੱਲ ਨਹੀਂ, ਗੱਲ ਇਹ ਹੈ ਵੀ ਇਹ ਸਾਡੇ ਮੁਤਾਬਕ ਇਹ ਸਾਰੀ ਸਿਆਸਤ ਹੋ ਰਹੀ ਹੈ। ਪਾਣੀ ਜਾ ਰਿਹਾ ਸੀ ਜਿੰਨਾ, ਸੰਤੁਸ਼ਟ ਹੈ ਹਰਿਆਣਾ, ਠੀਕ ਹੈ। ਅਸਲ ਦੇ ਵਿੱਚ ਗੱਲ ਕੀ ਹੈ ਕਿ ਇਹ ਗੱਲ ਚੱਲਦੀ ਹੈ ਸਤਲੁਜ ਜਮਨਾ ਲਿੰਕ ਨਹਿਰ ਦੀ। ਇਹ ਸਾਰੇ ਤਾਂ ਸਾਰੀ ਹੈਗੀ ਹੈ ਪੁਆੜੇ ਦੀ ਜੜ ਇਹ ਚੀਜ਼। ਸ਼ਾਰਦਾ ਜਮਨਾ ਲਿੰਕ ਚੈਨਲ ਨੂੰ ਕਿਉਂ ਨਹੀਂ ਜੋੜਿਆ ਜਾਂਦਾ, ਜਿੱਧਰ ਕਿ ਪਾਣੀ ਵਧੇਰੇ ਹੈ? ਪਝੱਤਰ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ, ਜੇਕਰ ਉਹ ਜਿਹੜਾ ਇਹ ਇਹ ਕੰਮ ਲਈ ਆਇਆ ਸੀ ਉਹਨੂੰ ਸ਼ਾਰਦਾ ਜਮਨਾ ਲਿੰਕ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਮੱਧ ਪ੍ਰਦੇਸ਼ ਤੱਕ ਜਿਹੜੀ ਹੈ ਉਹ ਪਾਣੀ ਦੀ ਪੂਰਤੀ ਹੋ ਜਾਂਦੀ ਹੈ। ਔਰ ਦੂਸਰਾ ਪੱਖ ਇਹ ਹੈ ਕਿ ਪਾਕਿਸਤਾਨ ਨੂੰ ਪਾਣੀ ਜਿਹੜਾ ਉਹ ਲੋੜ ਤੋਂ ਜ਼ਿਆਦਾ ਜਾ ਰਿਹਾ। ਹੁਣ ਤਾਂ ਸਰਕਾਰ ਨੇ ਜੋ ਫੈਸਲਾ ਲਿਆ, ਮੈਂ ਉਹ ਤੇ ਕੋਈ ਟਿੱਪਣੀ ਨਹੀਂ ਕਰਦਾ, ਪਰ ਪਹਿਲਾਂ ਵੀ ਪਾਣੀ ਜਿਹੜਾ ਉਹ ਜ਼ਿਆਦਾ ਜਾ ਰਿਹਾ। ਤੁਹਾਡੇ ਇੱਥੇ ਮਾਧੋਪੁਰ ਡੈਮ ਤੋਂ ਇਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਕਾਰਨ ਹੀ ਲੀਕੇਜ ਹੈ ਕਹਿ ਲਓ ਉੱਥੋਂ ਡੈਮ ਦੀ, ਉਹ ਲੀਕੇਜ ਹੀ ਜਿਹੜੀ ਹੈਗੀ ਹੈ ਉਹ ਕਈ ਮਤਲਬ ਜਿਹੜਾ ਐਮਐਫ ਪਾਣੀ ਉੱਥੋਂ ਉਹ ਉਧਰ ਨੂੰ ਜਾ ਰਿਹਾ। ਫਿਰ ਤੁਹਾਡਾ ਉਹ ਦਰਿਆ ਜਿਹੜਾ ਉਧਰ, ਮੇਰੇ ਕਹਿਣ ਤੋਂ ਭਾਵ ਹੈ ਵੀ ਇਹਨਾਂ ਨੂੰ ਤਾਂ ਜਿਹੜਾ ਪਾਣੀ ਜਿੱਧਰ ਲੋੜੋਂ ਵੱਧ ਜਾ ਰਿਹਾ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ।
ਔਰ ਹੁਣ ਤਾਂ ਇਹ ਸਿਰਫ ਸਿਆਸਤ ਕਰਦੇ ਆ ਕਿ ਹਰਿਆਣੇ ਨੂੰ ਪਾਣੀ ਜਿਹੜਾ ਵੱਧ ਦੇਣਾ, ਇਹ ਤਾਂ ਪਹਿਲਾਂ ਹੀ ਸਾਨੂੰ ਲੱਭਦਾ ਸੀ ਵੀ ਇਹ ਕੁਝ ਕਰਨਗੇ। ਇਹਨਾਂ ਨੇ ਪਹਿਲਾਂ ਵੀ ਜਿਹੜੇ ਆ ਇਹਨਾਂ ਨੇ ਅਧਿਕਾਰੀ ਇਹਨਾਂ ਨੇ ਬਦਲ ਕੇ, ਇਹਨਾਂ ਨੇ ਨੁਮਾਇੰਦਗੀ ਜਿਹੜੀ ਹੈ ਪੰਜਾਬ ਦੀ ਖਤਮ ਕਰਕੇ ਤੇ ਇਹਨਾਂ ਨੇ ਕੇਂਦਰ ਦੀ ਨੁਮਾਇੰਦਗੀ ਜਿਹੜੀ ਹੈ ਇੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਕੀਤੀ ਹੈ। ਹੁਣ ਇਹਨਾਂ ਨੇ ਇੱਕ ਅਧਿਕਾਰੀ ਨੂੰ ਬਦਲ ਕੇ ਤੇ ਇਹ ਜੋ ਸਾਰਾ ਕੁਝ ਕਰ ਰਹੇ ਆ, ਸੋ ਇਹ ਲੋਕਾਂ ਦਾ ਕੁਝ ਨਹੀਂ, ਲੋਕਾਂ ਦਾ ਅਸੀਂ ਹਰੇਕ ਕਿਸਾਨ ਦੇ ਜਿਹੜੀ ਹੈ ਖੇਤ ਤੱਕ ਨਹਿਰੀ ਪਾਣੀ ਦੀ ਅਸੀਂ ਮੰਗ ਕਰਦੇ ਹਾਂ, ਹਰੇਕ ਕਿਸਾਨ ਦੇ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ। ਪਰ ਲੇਕਿਨ ਇਹ ਜਿਸ ਲੈਵਲ ਦੀ ਗੱਲ ਹੋ ਰਹੀ ਹੈ, ਇਹ ਅਸਲ ਕੰਮ ਕਰਨ ਦੀ ਬਜਾਏ ਸਰਕਾਰ ਸਿਰਫ ਕਿਸਾਨਾਂ ਨੂੰ ਆਹਮਣੇ ਸਾਹਮਣੇ ਖੜਾ ਕਰਨਾ ਚਾਹੁੰਦੀ ਹੈ ਪੰਜਾਬ ਤੇ ਹਰਿਆਣੇ ਦੇ ਨੂੰ। ਸੋ ਇਹ ਸਰਕਾਰ ਇਹੋ ਜਿਹੀ ਰਾਜਨੀਤੀ ਬੰਦ ਕਰੇ, ਅਸਲ ਜਿਹੜੇ ਕੰਮ ਕਰਨ ਵਾਲੇ ਨੇ ਉਧਰ ਧਿਆਨ।
ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਦਰਅਸਲ ਕਿਸਾਨ ਲੰਬੇ ਸਮੇਂ ਤੋਂ ਅੰਦੋਲਨ ਕਰ ਰਹੇ ਸੀ, ਉਹਨਾਂ ਦੇ ਅੰਦੋਲਨਾਂ ਨੂੰ ਕਿਸਾਨਾਂ ਦੇ ਪ੍ਰਸ਼ਾਸਨ ਦੇ ਵੱਲੋਂ ਖੰਦੇੜ ਦਿੱਤਾ ਗਿਆ ਸੀ, ਕਿਸਾਨਾਂ ਦੇ ਨਾਲ ਧੋਖਾ ਕੀਤਾ ਗਿਆ ਸੀ, ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਦੇ ਵਿਰੋਧ ਦੇ ਵਿੱਚ ਅੱਜ ਕਿਸਾਨ ਜਿਹੜੇ ਨੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦੇ ਕੇ ਆਏ ਨੇ। ਜੋ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਸੜ ਕੇ ਸੁਆਹ ਹੋਈਆਂ ਨੇ, ਉਹਨਾਂ ਨੂੰ ਲੈ ਕੇ ਵੀ ਕਿਸਾਨਾਂ ਨੂੰ ਮੁਆਵਜ਼ੇ ਦੇਣ ਦੇ ਲਈ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦੇ ਕੇ ਆਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ, ਕਿਸਾਨਾਂ ਦੇ ਉੱਤੇ ਮਾਰ ਪਾਈ ਜਾ ਰਹੀ ਆ, ਪਰ ਉਧਰ ਕੁਦਰਤ ਦੀ ਮਾਰ ਵੀ ਪੈ ਰਹੀ ਆ। ਤਾਂ ਕਈ ਕਿਸਾਨ ਅਜਿਹੇ ਨੇ ਜਿਨ੍ਹਾਂ ਦੀ ਸਾਰੀ ਦੀ ਸਾਰੀ ਫਸਲ ਸੜ ਕੇ ਸੁਆਹ ਹੋ ਗਈ। ਤਾਂ ਕੁਝ ਨਾ ਕੁਝ ਰਾਹਤ ਮਿਲੇ ਇਹਨਾਂ ਕਿਸਾਨਾਂ ਨੂੰ, ਹਰ ਕੋਈ ਇਹ ਉਮੀਦ ਕਰਦਾ। ਤਾਂ ਖੈਰ ਮੰਗ ਪੱਤਰ ਦੇ ਦਿੱਤੇ, ਮੰਗ ਪੱਤਰ ਅੱਗੇ ਜਾਣਗੇ ਜਾਂ ਫਿਰ ਡੀਸੀ ਸਾਹਿਬਾਨਾਂ ਦੇ ਟੇਬਲਾਂ ਤੱਕ ਹੀ ਰਹਿ ਜਾਣਗੇ, ਦੇਖਣ।